ਹੁਣ ਨੈਸ਼ਨਲ ਹਾਈਵੇ ਤੇ ਗੱਡੀ ਚਲਾਉਣ ਵਾਲਿਆਂ ਨੂੰ ਹੋਰ ਵੀ ਜ਼ਿਆਦਾ ਸਾਵਧਾਨ ਰਹਿਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਨੈਸ਼ਨਲ ਹਾਈਵੇ ਤੇ ਗੱਡੀ ਚਲਾਉਣ ਵਾਲਿਆਂ ਨੂੰ ਹੁਣ ਹੋਰ ਵੀ ਜ਼ਿਆਦਾ ਅਲਰਟ ਰਹਿਣਾ ਪਏਗਾ, ਕਿਉਂਕਿ ਜੇਕਰ ਤੁਹਾਡੀ ਗੱਡੀ ਤੇ ਫਾਸਟੈਗ ਠੀਕ ਥਾਂ ਤੇ, ਮਤਲਬ ਕਿ ਅਗਲੇ ਸ਼ੀਸ਼ੇ, ਵਿੰਡ ਸਕਰੀਨ ਤੇ ਨਹੀਂ ਲੱਗਿਆ ਹੋਵੇਗਾ, ਤਾਂ National Highway Authority of India ਤੁਹਾਡੇ ਖਿਲਾਫ ਸਖਤ ਕਾਰਵਾਈ ਕਰ ਸਕਦੀ ਹੈ। ਅਜਿਹਾ ਫਾਸਟੈਗ ਤੁਰੰਤ ਬਲੈਕਲਿਸਟ ਕਰ ਦਿੱਤਾ ਜਾਵੇਗਾ, ਅਰਥਾਤ ਉਹ ਕੰਮ ਕਰਨਾ ਬੰਦ ਕਰ ਦੇਵੇਗਾ। ਇਹ ਕਦਮ ਟੋਲ ਪਲਾਜ਼ਾ ਤੇ ਧੋਖਾਧੜੀ ਰੋਕਣ ਅਤੇ ਭੀੜ ਘਟਾਉਣ ਲਈ ਚੁੱਕਿਆ ਗਿਆ ਹੈ। ਸੜਕ ਪਰਿਵਹਨ ਅਤੇ ਰਾਜਮਾਰਗ ਮੰਤਰਾਲੇ ਨੇ ਦੱਸਿਆ ਹੈ ਕਿ ਇਹ ਕਦਮ ਟੋਲ ਵਸੂਲੀ ਨੂੰ ਹੋਰ ਬਿਹਤਰ ਅਤੇ ਲੋੜੀਂਦਾ ਬਣਾ ਸਕਦਾ ਹੈ। ਮੰਤਰਾਲੇ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਲਦ ਹੀ ਸਾਲਾਨਾ ਪਾਸ ਸਿਸਟਮ ਮੰਤਰਾਲੇ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਲਦ ਹੀ ਸਾਲਾਨਾ ਪਾਸ ਸਿਸਟਮ ਅਤੇ ਮਲਟੀ ਲੇਨ ਟੋਲਿੰਗ ਵਰਗੀਆਂ ਨਵੀਂ ਯੋਜਨਾਵਾਂ ਸ਼ੁਰੂ ਕੀਤੀਆਂ ਜਾਣਗੀਆਂ। ਅਜਿਹੇ ਵਿੱਚ ਫਾਸਟੈਗ ਦੀ ਸਹੀ ਪਛਾਣ ਅਤੇ ਪੂਰੇ ਸਿਸਟਮ ਦੀ ਭਰੋਸੇਯੋਗਤਾ ਬਣਾਈ ਰੱਖਣਾ ਬਹੁਤ ਹੀ ਅਤਿ ਲਾਜ਼ਮੀ ਹੈ। ਹੁਣ ਟੋਲ ਪਲਾਜ਼ਾ ਚਲਾਉਣ ਵਾਲੀਆਂ ਏਜੰਸੀਆਂ ਅਤੇ ਠੇਕੇਦਾਰਾਂ ਨੂੰ ਇਹ ਨਿਰਦੇਸ਼ ਦਿੱਤੇ ਜਾਂਦੇ ਹਨ ਕਿ ਜੇਕਰ ਉਹਨਾਂ ਨੂੰ ਕੋਈ ਲੂਜ਼ ਫਾਸਟੈਗ, ਜਿਹੜਾ ਕਿ ਸਹੀ ਦਿਸ਼ਾ ਤੇ ਨਾ ਲੱਗਿਆ ਹੋਵੇ, ਅਜਿਹਾ ਦਿਖੇ, ਤਾਂ ਉਸ ਨੂੰ ਤੁਰੰਤ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ, ਜਿਸ ਦੇ ਨਾਲ ਇਹ ਟੋਲ ਸਿਸਟਮ ਹੋਰ ਵਧੀਆ ਢੰਗ ਨਾਲ ਕੰਮ ਕਰੇਗਾ। ਤੁਹਾਨੂੰ ਦੱਸ ਦਈਏ ਕਿ ਸਰਕਾਰ ਦੇ ਮੁਤਾਬਿਕ ਕਈ ਵਾਹਨ ਮਾਲਕ ਜਾਣਬੁੱਝ ਕੇ ਫਾਸਟੈਗ ਨੂੰ ਗੱਡੀ ਦੇ ਸ਼ੀਸ਼ੇ ਤੇ ਨਹੀਂ ਲਗਾਉਂਦੇ ਹਨ। ਇਸ ਦੇ ਨਾਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਟੋਲ ਲੇਨ ਦੇ ਵਿੱਚ ਭੀੜ ਵੱਧ ਜਾਂਦੀ ਹੈ। ਜਦੋਂ ਫਾਸਟੈਗ ਠੀਕ ਥਾਂ ਤੇ ਨਹੀਂ ਲੱਗਿਆ ਹੁੰਦਾ, ਤਾਂ ਉਸ ਨੂੰ ਸਕੈਨ ਕਰਨ ਦੇ ਵਿੱਚ ਵੀ ਵੱਧ ਸਮਾਂ ਲੱਗਦਾ ਹੈ, ਜਿਸ ਦੇ ਕਾਰਨ ਟੋਲ ਲਗਾਉਣ ਦੇ ਵਿੱਚ ਜ਼ਿਆਦਾ ਸਮਾਂ ਲੱਗਦਾ ਹੈ ਅਤੇ ਪਿੱਛੇ ਲੰਬੀ ਕਤਾਰਾਂ ਵੀ ਇਕੱਠੀਆਂ ਹੋ ਜਾਂਦੀਆਂ ਹਨ। ਸੋ ਸਿਸਟਮ ਦਾ ਗਲਤ ਇਸਤੇਮਾਲ ਵੀ ਕੁਝ ਲੋਕ ਕਰਦੇ ਹਨ। ਟੋਲ ਪਲਾਜ਼ਾ ਉੱਤੇ ਫਾਸਟੈਗ ਦੀ ਗਲਤ ਵਰਤੋਂ ਵੀ ਕੀਤੀ ਜਾਂਦੀ ਹੈ ਪੂਰੇ ਸਿਸਟਮ ਦੇ ਵਿੱਚ, ਜਿਸ ਦੇ ਨਾਲ ਰੁਕਾਵਟ ਆ ਜਾਂਦੀ ਹੈ। ਸੋ ਕੁੱਲ ਮਿਲਾ ਕੇ ਇਲੈਕਟ੍ਰੋਨਿਕ ਟੋਲ ਵਸੂਲੀ ਦੀ ਪੂਰੀ ਪ੍ਰਣਾਲੀ ਵਿੱਚ ਰੁਕਾਵਟ ਆਉਂਦੀ ਹੈ, ਜਿਸ ਦੇ ਕਾਰਨ ਕਈ ਟੋਲ ਪਲਾਜ਼ਾ ਤੇ ਲੋੜ ਤੋਂ ਵੱਧ ਦੇਰੀ ਹੁੰਦੀ ਹੈ ਅਤੇ ਯਾਤਰੀਆਂ ਨੂੰ ਪਰੇਸ਼ਾਨੀ ਹੁੰਦੀ ਹੈ। ਸੋ ਜੂਨ 2025 ਵਿੱਚ ਕੇਂਦਰੀ ਸੜਕ ਪਰਿਵਹਨ ਅਤੇ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਨੇ ਐਲਾਨ ਕੀਤਾ ਸੀ ਕਿ ਸਰਕਾਰ ਦੇਸ਼ ਭਰ ਦੇ ਵਿੱਚ ਨੈਸ਼ਨਲ ਹਾਈਵੇਜ਼ ਤੇ ਆਸਾਨ ਅਤੇ ਸਸਤਾ ਯਾਤਰਾ ਬਣਾਉਣ ਦੇ ਲਈ ਫਾਸਟੈਗ ਆਧਾਰਿਤ ਸਾਲਾਨਾ ਪਾਸ ਵੀ ਸ਼ੁਰੂ ਕਰਨ ਜਾ ਰਹੀ ਹੈ। ਇਹ ਐਨੂਅਲ ਪਾਸ 3000 ਵਿੱਚ ਮਿਲੇਗਾ। ਇਹ ਐਕਟੀਵੇਸ਼ਨ ਦੀ ਤਾਰੀਖ ਤੋਂ ਲੈ ਕੇ ਇੱਕ ਸਾਲ ਜਾਂ ਵੱਧ ਤੋਂ ਵੱਧ 200 ਯਾਤਰਾਵਾਂ ਤੱਕ ਵੈਧ ਰਹੇਗਾ। ਇਸ ਨੂੰ ਜਲਦ ਤੋਂ ਜਲਦ, ਯਾਨੀ ਕਿ ਆਜ਼ਾਦੀ ਦਿਵਸ ਮੌਕੇ ਲਾਂਚ ਕਰਨ ਦੀ ਜਿਹੜੀ ਹੈ ਸਰਕਾਰ ਵੱਲੋਂ ਯੋਜਨਾ ਬਣਾਈ ਜਾ ਰਹੀ ਹੈ।